ਇੱਕ ਆਦਮੀ ਸੀ, ਕਈ ਦਿਨਾਂ ਤੋਂ ਮਨ ਵਿੱਚ ਤਣਾਅ, ਚਿੰਤਾ ਅਤੇ ਬੇਚੈਨੀ ਭਰੀ ਹੋਈ ਸੀ। ਹਮੇਸ਼ਾ ਗੁੱਸੇ ਵਿੱਚ ਰਹਿੰਦਾ ਸੀ, ਛੋਟੀ-ਛੋਟੀ ਗੱਲ ਤੇ ਭੜਕ ਜਾਂਦਾ ਸੀ। ਉਸ ਦੇ ਮਨ ਵਿੱਚ ਹਰ ਵੇਲੇ ਇਹੀ ਵਿਚਾਰ ਘੁੰਮਦਾ ਸੀ, ਘਰ ਦਾ ਸਾਰਾ ਖਰਚਾ ਮੇਰੇ ਸਿਰ ਤੇ ਹੈ, ਸਾਰੀ ਜ਼ਿੰਮੇਵਾਰੀ ਮੇਰੀ ਹੈ। ਹਰ ਵਾਰ ਕੋਈ ਨਾ ਕੋਈ ਰਿਸ਼ਤੇਦਾਰ ਆਉਂਦਾ ਹੈ, ਜਾਂਦਾ ਹੈ ਤੇ ਪੈਸਾ ਵੀ ਬਹੁਤ ਖਰਚ ਹੁੰਦਾ ਹੈ। ਇਹਨਾਂ ਚਿੰਤਾਵਾਂ ਨੇ ਉਸ ਦਾ ਮਨ ਕਾਬੂ ਕਰ ਲਿਆ ਸੀ। ਉਹ ਬਿਨਾਂ ਗੱਲ ਦੇ ਬੱਚਿਆਂ ਤੇ ਚਿੱਲਾਉਂਦਾ, ਪਤਨੀ ਨਾਲ ਝਗੜਾ ਕਰ ਲੈਂਦਾ। ਜ਼ਿੰਦਗੀ ਐਵੇਂ ਹੀ ਕੱਟ ਰਹੀ ਸੀ, ਤਣਾਅ ਵਿੱਚ, ਗੁੱਸੇ ਵਿੱਚ ਤੇ ਨਾਰਾਜ਼ਗੀ ਵਿੱਚ। ਇੱਕ ਦਿਨ ਦੀ ਗੱਲ ਹੈ, ਉਸ ਦਾ ਪੁੱਤਰ ਆਇਆ ਤੇ ਕਿਹਾ, "ਪਾਪਾ, ਮੇਰੇ ਸਕੂਲ ਦੀ ਹੋਮਵਰਕ ਵਿੱਚ ਮਦਦ ਕਰ ਦਿਓ।" ਪਰ ਉਹ ਆਦਮੀ ਪਹਿਲਾਂ ਹੀ ਤਣਾਅ ਵਿੱਚ ਸੀ। ਉਸ ਨੇ ਪੁੱਤਰ ਨੂੰ ਝਿੜਕ ਦਿੱਤਾ, "ਹੁਣ ਨਹੀਂ, ਮੈਨੂੰ ਤੰਗ ਨਾ ਕਰ।" ਬੱਚਾ ਚੁੱਪਚਾਪ ਪਿੱਛੇ ਹਟ ਗਿਆ। ਕੁਝ ਸਮੇਂ ਬਾਅਦ ਜਦੋਂ ਉਸ ਪਿਤਾ ਦਾ ਗੁੱਸਾ ਠੰਡਾ ਹੋਇਆ, ਉਹ ਪੁੱਤਰ ਦੇ ਕਮਰੇ ਵੱਲ ਗਿਆ। ਉਸ ਨੇ ਵੇਖਿਆ, ਬੱਚਾ ਸੁੱਤਾ ਹੋਇਆ ਸੀ ਤੇ ਹੱਥ ਵਿੱਚ ਹੋਮਵਰਕ ਦੀ ਕਾਪੀ ਫੜੀ ਹੋਈ ਸੀ। ਉਹ ਹੌਲੀ ਜਾ ਕੇ ਕਾਪੀ ਉਸ ਦੇ ਹੱਥੋਂ ਕੱਢਣ ਲੱਗਾ ਤਾਂ ਉਸ ਦੀ ਨਜ਼ਰ ਕਾਪੀ ਦੇ ਸਿਰਲੇਖ ਤੇ ਪਈ, ਜੋ ਗੱਲਾਂ ਪਹਿਲਾਂ ਬੁਰੀਆਂ ਲੱਗਦੀਆਂ ਨੇ, ਉਹ ਬਾਅਦ ਵਿੱਚ ਚੰਗੀਆਂ ਸਾਬਤ ਹੁੰਦੀਆਂ ਨੇ। ਉਸ ਨੇ ਸੋਚਿਆ, ਦੇਖੀਏ ਮੇਰੇ ਪੁੱਤਰ ਨੇ ਕੀ ਲਿਖਿਆ ਹੈ, ਤੇ ਕਾਪੀ ਖੋਲ੍ਹ ਕੇ ਪੜ੍ਹਨ ਲੱਗ ਪਿਆ। ਮੈਂ ਆਪਣੇ ਆਖਰੀ ਇਮਤਿਹਾਨਾਂ ਲਈ ਧੰਨਵਾਦ ਕਰਦਾ ਹਾਂ, ਕਿਉਂਕਿ ਜਦੋਂ ਉਹ ਆਉਂਦੇ ਨੇ ਤਾਂ ਡਰ ਲੱਗਦਾ ਹੈ, ਪਰ ਬਾਅਦ ਵਿੱਚ ਸਕੂਲ ਦੀਆਂ ਛੁੱਟੀਆਂ ਮਿਲਦੀਆਂ ਨੇ। ਮੈਂ ਕੌੜੀਆਂ ਦਵਾਈਆਂ ਲਈ ਵੀ ਸ਼ੁਕਰਗੁਜ਼ਾਰ ਹਾਂ, ਕਿਉਂਕਿ ਉਹ ਸੁਆਦ ਵਿੱਚ ਮਾੜੀਆਂ ਹੁੰਦੀਆਂ ਨੇ, ਪਰ ਬਾਅਦ ਵਿੱਚ ਸਰੀਰ ਨੂੰ ਠੀਕ ਕਰ ਦਿੰਦੀਆਂ ਹਨ। ਮੈਂ ਆਪਣੇ ਅਲਾਰਮ ਵਾਲੀ ਘੜੀ ਦਾ ਵੀ ਧੰਨਵਾਦ ਕਰਦਾ ਹਾਂ, ਜੋ ਹਰ ਸਵੇਰ ਮੈਨੂੰ ਜਗਾਉਂਦੀ ਹੈ ਤੇ ਯਾਦ ਦਿਲਾਉਂਦੀ ਹੈ ਕਿ ਹਾਲੇ ਵੀ ਮੈਂ ਜਿੰਦਾ ਹਾਂ। ਅਤੇ ਮੈਂ ਪਰਮਾਤਮਾ ਦਾ ਵੀ ਧੰਨਵਾਦ ਕਰਦਾ ਹਾਂ, ਜਿਸ ਨੇ ਮੈਨੂੰ ਇੰਨਾ ਚੰਗਾ ਪਿਤਾ ਦਿੱਤਾ ਹੈ। ਹਾਲਾਂਕਿ ਕਦੇ-ਕਦੇ ਉਹ ਮੈਨੂੰ ਡਾਂਟਦੇ ਨੇ, ਪਰ ਉਹ ਮੈਨੂੰ ਖਿਡੌਣੇ ਖਰੀਦ ਦਿੰਦੇ ਨੇ, ਮੈਨੂੰ ਘੁਮਾਉਂਦੇ ਨੇ, ਖਾਣੇ ਤੇ ਲੈ ਜਾਂਦੇ ਹਨ। ਮੈਂ ਖੁਸ਼ ਹਾਂ ਕਿ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਿਤਾ ਮਿਲਿਆ। ਉਸ ਆਦਮੀ ਦਾ ਦਿਲ ਜਿਵੇਂ ਝਟਕਾ ਖਾ ਗਿਆ। ਉਸ ਨੂੰ ਲੱਗਿਆ ਜਿਵੇਂ ਕੋਈ ਗਹਿਰੀ ਨੀਂਦ ਵਿੱਚੋਂ ਜਗਾ ਗਿਆ ਹੋਵੇ। ਉਸ ਦੇ ਪੁੱਤਰ ਦੇ ਲਫ਼ਜ਼ ਉਸ ਦੇ ਦਿਲ ਵਿੱਚ ਗੂੰਜਦੇ ਰਹੇ, ਜਦੋਂ ਪਿਤਾ ਡਾਂਟਦਾ ਹੈ, ਉਹ ਵੀ ਪਿਆਰ ਦਾ ਹੀ ਇੱਕ ਰੂਪ ਹੁੰਦਾ ਹੈ। ਚੁੱਪਚਾਪ ਉਹ ਬੈਠਾ ਅਤੇ ਸੋਚਣ ਲੱਗ ਗਿਆ, ਹਾਂ, ਮੈਂ ਘਰ ਦਾ ਸਾਰਾ ਖਰਚ ਚੁੱਕਦਾ ਹਾਂ, ਪਰ ਇਸ ਦਾ ਮਤਲਬ ਇਹ ਹੈ ਕਿ ਮੇਰੇ ਕੋਲ ਘਰ ਹੈ। ਕਿੰਨੇ ਲੋਕ ਨੇ ਜੋ ਬਿਨਾਂ ਛੱਤ ਦੇ ਰਹਿੰਦੇ ਨੇ।
ਮੈਂ ਪਰਿਵਾਰ ਦੀ ਜ਼ਿੰਮੇਵਾਰੀ ਨਿਭਾ ਰਿਹਾ ਹਾਂ, ਪਰ ਇਸ ਦਾ ਮਤਲਬ ਇਹ ਹੈ ਕਿ ਮੈਨੂੰ ਪਰਿਵਾਰ ਮਿਲਿਆ ਹੈ, ਪਤਨੀ, ਬੱਚੇ ਅਤੇ ਪਿਆਰ ਮਿਲਿਆ ਹੈ। ਮੇਰੇ ਘਰ ਵਿੱਚ ਹਮੇਸ਼ਾ ਕੋਈ ਨਾ ਕੋਈ ਆਉਂਦਾ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਮੇਰੇ ਕੋਲ ਰਿਸ਼ਤੇ ਨੇ, ਸਾਥ ਨੇ ਅਤੇ ਆਪਣੇ ਨੇ। ਮੈਂ ਬਹੁਤ ਪੈਸਾ ਖਰਚ ਕਰਦਾ ਹਾਂ, ਪਰ ਇਸ ਦਾ ਮਤਲਬ ਹੈ ਕਿ ਮੈਂ ਕਮਾਉਂਦਾ ਹਾਂ, ਮੇਰੇ ਕੋਲ ਰੁਜ਼ਗਾਰ ਹੈ ਜੋ ਕਈਆਂ ਕੋਲ ਨਹੀਂ ਹੈ। ਉਸ ਦੇ ਮੂੰਹ ਤੋਂ ਹੌਲੀ ਜਿਹੀ ਨਿਕਲਿਆ, "ਧੰਨਵਾਦ ਪਰਮਾਤਮਾ, ਮੈਂ ਤੇਰੀਆਂ ਅਸੀਸਾਂ ਨੂੰ ਪਛਾਣ ਨਾ ਸਕਿਆ।" ਉਸ ਦੀ ਸੋਚ ਪਲਕਾਂ ਵਿੱਚ ਬਦਲ ਗਈ। ਤਣਾਅ, ਗੁੱਸਾ, ਚਿੰਤਾ ਸਭ ਮਿਟ ਗਈ। ਉਹ ਨਵਾਂ ਆਦਮੀ ਬਣ ਗਿਆ, ਸ਼ੁਕਰਗੁਜ਼ਾਰ, ਸ਼ਾਂਤ ਅਤੇ ਖੁਸ਼। ਉਹ ਦੌੜ ਕੇ ਆਪਣੇ ਪੁੱਤਰ ਦੇ ਕਮਰੇ ਵਿੱਚ ਗਿਆ, ਉਸ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾ ਲਿਆ, ਉਸ ਦੇ ਮੱਥੇ ਨੂੰ ਚੁੰਮਿਆ ਤੇ ਹੌਲੀ ਕਿਹਾ, "ਧੰਨਵਾਦ ਬੇਟਾ ਅਤੇ ਧੰਨਵਾਦ ਪਰਮਾਤਮਾ।" ਦੋਸਤੋ, ਜੀਵਨ ਦੀਆਂ ਮੁਸ਼ਕਲਾਂ ਜਦੋਂ ਅਸੀਂ ਉਹਨਾਂ ਨੂੰ ਨਕਾਰਾਤਮਕ ਸੋਚ ਨਾਲ ਦੇਖਦੇ ਹਾਂ ਤਾਂ ਉਹ ਸਾਨੂੰ ਹਮੇਸ਼ਾ ਭਾਰ ਲੱਗਦੀਆਂ ਨੇ, ਪਰ ਜਿਵੇਂ ਹੀ ਅਸੀਂ ਆਪਣਾ ਨਜ਼ਰੀਆ ਬਦਲਦੇ ਹਾਂ, ਉਹ ਗੱਲਾਂ ਅਸੀਸਾਂ ਬਣ ਜਾਂਦੀਆਂ ਨੇ। ਨਜ਼ਰੀਆ ਬਦਲੋ, ਜ਼ਿੰਦਗੀ ਖੁਦ ਬਦਲ ਜਾਏਗੀ। ਦੋਸਤੋ, ਸਾਡੀ ਇਹ ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।